ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਥੰਬਨੇਲ ਦੇਖ ਲਿਆ ਤੁਸੀਂ। ਸੋ ਪਹੁੰਚੇ ਹਾਂ ਜੀ ਅੱਜ ਸਹੌਲੀ, ਐਤਵਾਰ ਦਾ ਦਿਨ ਹੈ ਤੇ ਅੱਜ ਥੋੜਾ ਜਿਹਾ ਕਿ ਚਲੋ ਥੋੜੇ ਥੋੜਿਆਂ ਤੇ ਰਸ਼ ਜਿਹਾ ਥੋੜਾ ਜਿਹਾ ਘਟਿਆ ਵਾ ਹੋਊਗਾ, ਵਧੀਆ ਹੈ। ਨਹੀਂ ਫਿਰ ਵੀਡੀਓ ਦੀ ਕੁਆਲਿਟੀ ਨਹੀਂ ਉਨੀ ਵਧੀਆ ਆਉਂਦੀ। ਤੇ ਅੱਜ ਤੁਹਾਨੂੰ ਟਰਾਲੀਆਂ ਦਿਖਾਉਣੀਆਂ। ਅੱਜ ਆਪਾਂ ਬਹੁਤ ਦਿਨਾਂ ਬਾਅਦ, ਸੀਜ਼ਨ ਤੋਂ ਬਾਅਦ ਕਹਿ ਲਓ ਵੀ ਜਦ ਦਾ ਝੋਨਾ ਲੱਗਣਾ ਸ਼ੁਰੂ ਹੋਇਆ ਹੈ, ਜਦ ਤੋਂ ਬਾਅਦ ਅੱਜ ਜਾ ਕੇ ਕਿਤੇ ਟਾਈਮ ਲੱਗ ਰਿਹਾ ਹੈ ਵੀਡੀਓ ਬਣਾਉਣ ਦਾ। ਸੋ ਸਾਰਾ ਆਪਾਂ ਤੁਹਾਨੂੰ ਅੱਜ ਦੀ ਬਲੌਗ, ਅੱਜ ਦੀ ਵੀਡੀਓ 'ਚ ਦਿਖਾਉਣੇ ਆ। ਸੈਂਡੀ ਵੀਰ ਨਾਲ ਗੱਲਬਾਤ ਕਰਾਉਣੇ ਆ, ਕਿੱਡਾ ਕੁ ਲੰਬਾ ਸੰਘਰਸ਼ ਹੈ ਇਹਨਾਂ ਟਰਾਲੀਆਂ ਦਾ, ਬੁਕਿੰਗ ਕਿੰਨੀ ਕੁ ਅੱਗੇ ਤੇ ਆਪਣੇ ਲਈ ਟਰਾਲੀ ਦੀ ਕਿੱਥੇ ਕੁ ਪਹੁੰਚਿਆ ਕੰਮ, ਤੇ ਬਾਕੀ ਅੱਗੇ ਅੱਗੇ ਮੇਲੇ ਦੇ ਕੀ ਪ੍ਰੋਗਰਾਮ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੈਂਡੀ, ਕਿੰਨੇ ਲੀਟਰ ਦੀ ਆਹ? 1200 ਲੀਟਰ।
ਇਹ ਗੁਲਾਬ ਵੀਰੇ ਦੀ ਹੈ।
ਅੱਛਾ, GULAB SIDHU ਵੀਰੇ ਦੀ।
ਇੱਥੇ ਦੇਖੋ।
ਵਾਓ ਚਾਚਾ ਵਾਓ। ਰਾਵੀ ਹੈਲੋ ਕਰ ਪੁੱਤ ਓਏ, ਹੈਲੋ ਕਰੋ। ਹਾਂ, ਆਹ ਟਰਾਲੀ ਹੈ। ਬਸ ਇੰਨੀ ਕੁ ਦਿਖਾਤੀ ਬਹੁਤ ਹੈ, ਇੰਨੀ ਕੁ ਕਿ ਸਾਰੀ ਦਿਖਾ ਦੇਵਾਂ? ਬਹੁਤ ਹੈ, ਠੀਕ ਹੈ। ਆਹ ਟਰਾਲੀ ਪੇਂਟ ਤੇ ਆਈ ਵੀ ਹੈ।
ਹੁਣ ਜਿਵੇਂ ਹੁਣ 1 2 3, ਇਹਨਾਂ ਤਿੰਨਾਂ ਨੂੰ ਰਹਿੰਦਾ ਕਲੀਅਰ ਕਰਨਾ।
ਤੇ ਸੈਂਡੀ, ਟਰਾਲੀ ਤਿਆਰ ਕਿਹੜੀ ਹੈ? ਪੂਰੀ ਫੁੱਲ ਫੁੱਲ ਰੈਡੀ ਹੈ, ਠੀਕ ਹੈ।
ਆਹ ਫੁੱਲ ਰੈਡੀ ਹੈ, ਇਹਦੇ ਜਾਲੀ ਨਹੀਂ ਲਵਾਈ ਜਾਣੀ।
ਉਹਦਾ ਰਹਿੰਦਾ ਹਲੇ ਕੰਮ।
ਨਹੀਂ, ਉਹ ਕਲੀਅਰ ਰਹਿੰਦੀ ਐਂਡ 'ਚ ਵੱਜੀ ਇਹਦੇ ਵੱਜੀ।
ਅੱਛਾ, ਇਹਦੇ ਕਲੀਅਰ ਵੱਜ ਗਈ, ਠੀਕ ਹੈ। ਇਹ ਕਿੰਨੇ ਫੁੱਟੀ ਆ ਇਹ? 18.5, ਠੀਕ ਹੈ, ਠੀਕ ਹੈ। ਕਰੋ ਵੀਰੇ ਚੈੱਕ, ਪੇਂਟ ਪੂੰਟ ਵਾਲੇ ਕਰੋ ਪਹਿਲਾਂ ਤਾਂ ਆਪਣੇ ਚੈੱਕ ਦੂਰ। ਹਾਂ ਠੀਕ ਹੈ, ਮਾਰੋ। ਟਰਾਲੀ ਦੀਆਂ ਬਈ ਰੀਝਾਂ ਲੱਗਦੀਆਂ ਰੀਝਾਂ। ਬਾਕੀ ਕੰਟੈਕਟ ਨੰਬਰ ਸਕਰੀਨ ਤੇ ਚਲਾ ਵੀ ਦਿੰਦੇ ਆਪਾਂ, ਡਿਸਕ੍ਰਿਪਸ਼ਨ 'ਚ ਵੀ ਮਿਲ ਜੂ। ਕਿਸੇ ਵੀਰ ਨੇ ਟਰਾਲੀ ਬਣਾਉਣੀ ਹੈ ਸੰਪਰਕ ਕਰੋ ਜੀ। ਆਪਣੇ ਵੀਰਾਂ ਸੈਂਡੀ ਹੋਣੀ ਸਾਰੇ ਆਪਣੇ ਭਰਾ ਆਪਣੇ ਟੋਟਲੀ ਜਿੰਨਾ ਵੀ ਹੁਣ ਇੰਪਲੀਮੈਂਟ ਤਿਆਰ ਹੁੰਦੇ ਆ, ਸਾਰੇ ਆਪਣੇ ਇੱਥੋਂ ਹੀ ਤਿਆਰ ਹੁੰਦੇ ਆ। ਚਾਹੇ ਉਹ ਟਿੱਲਰ ਹੈ, ਚਾਹੇ ਰੂਟਾਵੀਟਰ ਹੈ, ਚਾਹੇ ਟਰਾਲੀ ਹੈ, ਤੇ ਆਪਣਾ ਤਕਰੀਬਨ ਸਾਰਾ ਸੰਦਾ ਭੰਡਾ ਆਪਣਾ ਇੱਥੋਂ ਹੀ ਤਿਆਰ ਹੋ ਕੇ ਜਾਂਦਾ। ਬਣਾਈਏ ਵੀ ਕਿਉਂ ਨਾ ਬਾਈ, ਕੁਆਲਿਟੀ ਵੀ ਇੱਕ ਨੰਬਰ ਹੈ। ਹੁਣ ਤੁਸੀਂ ਹਰ ਇੱਕ ਚੀਜ਼ ਦੇਖ ਲਓ, ਤੁਹਾਡੇ ਸਾਹਮਣੇ ਹੈ। ਮੈਂ ਐਵੇਂ ਨਹੀਂ ਕਹਿੰਦਾ ਵੀ ਮੈਂ ਤਾਰੀਫ ਕਰਦਾ, ਬਾਕੀ ਜਿੰਨੇ ਕੁ ਜ਼ਿਮੀਂਦਾਰ ਇੱਥੋਂ ਬਣਾ ਕੇ ਲੈ ਕੇ ਗਏ ਆ, ਸੋ ਉਹਨਾਂ ਦਾ ਹੀ ਫੀਡਬੈਕ ਬੋਲ ਰਿਹਾ ਵੀ ਹਾਂ ਵੀ ਮਸ਼ੀਨਰੀ ਕਿਵੇਂ ਹੈ ਕਿਵੇਂ ਨਹੀਂ, ਟਰਾਲੀ ਕਿਵੇਂ ਕਿਵੇਂ ਨਹੀਂ। ਮੇਲੇ 'ਚ ਵੀ ਲੈ ਕੇ ਗਏ ਤੇ ਪਿਛਲੇ ਸਾਲ ਬਹੁਤ ਸੋਹਣਾ ਰਿਸਪੌਂਸ ਰਿਹਾ। ਐਤਕੀ ਵੀ ਲੈ ਕੇ ਜਾਵਾਂਗੇ ਮੇਲੇ 'ਚ। ਐਤਕੀ ਮੇਲੇ ਦੇ ਵਿੱਚ ਇਹ ਵੀ ਜਾਊਗੀ, ਪਲੱਸ ਉਹ ਜਿਹੜੀ ਪਰਲੇ ਪਾਸੇ ਖੜੀ ਆ ਆਪਣੇ ਟਿੱਪਰ ਬੋਡੀ, ਉਹ ਵੀ ਜਾਊਗੀ। ਆਹੀ ਕੁਛ ਹੈ ਤੁਹਾਡੇ ਵਾਲੀ ਵੀ ਸੇਮ ਹੈ ਨਾ ਜੀ? ਬੈੱਡ ਬੁੱਡ ਐਡੇ ਹੀ ਹੋਊਗਾ ਉਹਦਾ ਵੀ, ਜਾਲੀ ਜੁਲੀ ਲੱਗੀ ਵੀ ਹੋਊਗੀ ਹੈ ਨਾ?
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ, ਅੱਡਾ ਹੀ ਹੈ। ਹਾਂਜੀ ਹਾਂਜੀ।
ਠੀਕ ਹੈ। ਇਹਦੀ ਬਿੱਡੀ ਅੱਛਾ ਇਹਦੀ ਅੱਗੇ ਕਰਾਈ ਆ, ਆਪਣੇ ਲਈ ਤਾਂ ਇੱਥੋਂ ਹੋਊਗੀ।
ਨਾ, ਆਪਾਂ ਤਾਂ ਪਿੱਛੇ ਕਰਾਈ ਵੀਰੇ।
ਹਾਂ ਠੀਕ ਹੈ, ਇਹਦੀ ਬਿੱਡੀ ਵਿੱਚ ਕਰਤੀ ਇਹਦੀ ਵੀ। ਹਾਂਜੀ, ਟਰਾਲੀ ਕਹਿੰਦੀ ਮਾਰੋ ਨਿਗਾ। ਇਹੀ ਹੈ, ਦੇਖਿਓ ਨਾਮ ਪੜਿਓ, ਆਹੀ ਹੈ
ਉਹ ਕਿੰਨੇ ਦਾ ਮੁੱਕ ਦਾ ਨਹੀਂ ਬਣਾਉਣੀ
ਸੰਧੂ ਫਾਰਮ ਸਾਢੇ ਹੂੰ।
ਤੱਕ ਦੇ ਅਗਲੇ ਮੋਟੀ ਪਵਾ ਦੇ।
ਹਾਂ, ਇਹ ਜਾਣੀ ਆ ਵੀਰ ਉਹਨਾਂ ਦੇ ਪਿੰਡ ਬਨੂੜ ਕੋਲੇ ਜਾਣੀ ਹੈ ਇਹ ਟਰਾਲੀ, 18.5 ਫੁੱਟੀ। ਆਹ ਟਰਾਲੀ ਵੀ ਬਹੁਤ ਲੰਬੀ ਹੈ। ਕਿੰਨੇ ਫੁੱਟੀ ਆ ਗਈ ਇਹ?
ਇਹ 24 ਹੈ ਜੀ।
24 ਫੁੱਟੀ, DOUBLE ਉਹਦੇ ਚ।
ਹਾਂਜੀ, DOUBLE ਹਿੱਸਾ ਤੇ ਝੁੱਲਾ
ਆਪਣੇ ਕੋਲ ਹੁਣ ਐਂ ਦੱਸ ਵੀ ਬੜੀ ਤੇ ਬੜੀ ਟਰਾਲੀ ਕਿੰਨੇ ਫੁੱਟੀ ਬੁੱਕ ਹੋ ਗਈ ਹੁਣ?
ਇਸ ਟਾਈਮ 28 ਫੁੱਟੀ ਤੱਕ ਬੁੱਕ ਹੋਈਆਂ ਜੀ।
28 ਫੁੱਟੀ ਤੱਕ ਆਪਣੇ ਕੋਲ ਬੁੱਕ ਹੋ ਗਿਆ, ਠੀਕ ਹੈ।
ਹਾਂਜੀ, 28 ਫੁੱਟੀਆਂ ਦੋ ਬੁੱਕ।
ਤੇ ਇੱਕ ਸਾਲ ਦੇ ਵਿੱਚ ਵਿੱਚ ਜਣੀ ਮਹਾਰਾਜ ਨੇ ਇੰਨਾ ਕੁ ਚਲੋ ਮਾਰਕੀਟ ਦੇ ਵਿੱਚ ਤਰੱਕੀ ਬਖਸ਼ਤੀ ਵੀ ਜਣੀ ਹੁਣ 28-30 ਫੁੱਟ ਤੱਕ ਨਾਰਮਲ ਸਾਈਜ਼ ਆ ਜਿਹੜੇ ਇੱਥੇ ਸਾਡੇ ਕੋਲੇ ਵੀ ਬੁਕਿੰਗ ਜਿਹੜੀ ਆਉਣ ਲੱਗ ਗਈ। ਤੇ ਸਭ ਤਰ੍ਹਾਂ ਦੇ ਹਿੱਸੇ ਦੇਖੋ, AMP ਦੀਆਂ ਵਧੀਆ ਪੂਰੀ ਟੌਪ ਕੁਆਲਿਟੀ ਹੈ ਨਾ, ਹੱਬਾਂ ਹਿੱਸੇ ਸਾਰੇ ਓਰੀਜਨਲ, ਕੋਈ ਡੁਪਲੀਕੇਸੀ ਨਹੀਂ। ਕੋਈ ਕਹਿ ਦੇਵੇ ਵੀ ਆਹ ਗੁੱਲੀਆਂ ਵੀ ਦੇਸੀ ਪਾਈਆਂ, ਮੈਂ ਕਹਿੰਦਾ ਵੀ ਅਸੀਂ ਜਵਾਬਦੇਹ ਹੋਵਾਂਗੇ ਉਹਦੇ। ਆਹ ਬਣ ਰਹੀ ਹੈ ਢਿੱਲੋਂ ਫਾਰਮ ਇੱਕ 12 ਫੁੱਟੀ, ਬਹੁਤ ਟਾਈਮ ਬਾਅਦ ਟਰਾਲੀ ਦੇਖੀ ਹੈ। ਅੱਧੀ ਓ ਲੱਗਦੀ ਆ ਟਰਾਲੀ ਦੇ ਕੋਲ ਖੜੀ ਆ, ਗੁਰਬਾਜ ਸਿੰਘ ਦੀ ਇਹਦੇ ਟਰਾਲੀ ਦੇ ਕੋਲ ਖੜੀ ਅੱਧੀ ਲੱਗਦੀ ਹੈ। ਜ਼ਿਆਦਾਤਰ ਕਿਰਾਏ ਕਰੂਏ ਵਾਲੇ ਹਨਾ ਉਵੇਂ ਚੱਲੀ ਜਾਂਦੀਆਂ ਨੇ ਟਰਾਲੀਆਂ। ਇਹ ਵੀ ਜੈਕ ਵਾਲੀ ਟਰਾਲੀ ਹੈ 12 6.5 ਵਾਲੀ। ਦੇਖੋ ਕਿਸੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਅੱਜ ਤੋਂ ਤਾਂ ਤਕਰੀਬਨ 2010-11 ਦੇ ਵਿੱਚ ਅਸੀਂ 12 ਫੁੱਟੀ ਟਰਾਲੀ ਬਣਾਈ ਸੀ ਉਦੋਂ। ਉਦੋਂ ਜੇ ਆਪਾਂ 10 ਦੇ ਵਿੱਚ ਦੇਖੀਏ, 10 ਦੇ ਵਿੱਚ ਮਤਲਬ 12 13 ਹੱਦ 14 ਫੁੱਟੀ ਟਰਾਲੀ ਨੂੰ ਐਂ ਕਹਿੰਦੇ ਤੇ ਵੀ ਯਾਰ ਟਰਾਲੀ ਐਡੀ ਬੜੀ ਕਿੱਥੇ ਟਰੈਕਟਰ ਦੇ। ਉਦੋਂ ਟਰੈਕਟਰ ਆਪਣੇ ਕੋਲੇ ਬੜੇ ਛੋਟੇ ਹੁੰਦੇ ਸੀ ਤਕਰੀਬਨ, ਜਾਂ ਜ਼ਿਆਦਾਤਰ ਫਾਰਮ ਟਰੈਕ ਹੁੰਦੇ ਤੇ ਮਹਿੰਦਰੇ ਹੁੰਦੇ ਤੇ ਹਨਾ, ਕਿਉਂਕਿ ਜੌਂਡੀਅਰ ਆ ਜਿਹੜੇ ਉਹ ਵੀ ਟਾਵੇਂ ਟਾਵੇਂ ਹੁੰਦੇ ਤੇ 2010 ਤੋਂ ਪਹਿਲਾਂ ਪਹਿਲਾਂ ਦੇ ਟਾਈਮ ਦੀ ਗੱਲ ਕਰਦੇ ਹਾਂ। ਤੇ ਹੁਣ ਦੇ ਟਾਈਮ ਦੇ ਵਿੱਚ 12 ਫੁੱਟੀ ਟਰਾਲੀ ਦੀ ਕਿੰਨੀ ਕੁ ਵੈਲਿਊ ਤੁਸੀਂ ਆਪ ਦੇਖ ਲਓ ਵੀ ਕਿੰਨੀ ਕੁ ਟਰਾਲੀ ਹੈ ਨਿੱਕੀ ਜਿਹੀ ਹੈ ਨਾ। ਹੁਣ ਮਤਲਬ ਰੈਗੂਲਰ ਮਾਡਲ ਪਹਿਲਾਂ ਦੇ ਜਿਵੇਂ ਰੈਗੂਲਰ ਮਾਡਲ ਇਹ ਹੁੰਦੇ ਤੇ ਹੁਣ ਦੇ ਟਾਈਮ 'ਚ ਰੈਗੂਲਰ ਮਾਡਲ ਉਹ ਵਾਲੇ ਹੋ ਗਏ ਹਨਾ। ਹੁਣ ਆਉਣ ਵਾਲਾ ਟਾਈਮ ਪਤਾ ਨਹੀਂ ਕਿੱਡੇ ਕੁ ਟਰਾਲੀਆਂ ਵਾਲਾ ਹੋਊਗਾ ਵੀ ਸਮਝ ਲਓ ਵੀ ਕੁਝ ਨਹੀਂ ਕਹਿ ਸਕਦੇ, ਰੱਬ ਰਾਖਾ ਹੀ ਹੈ। ਹੁਣ ਤਾਂ ਜਣੀ ਐਂ ਵੀ ਅਪਡੇਟ ਦੇਣੀ ਪੈਂਦੀ ਹੈ ਥੋੜੇ ਥੋੜੇ ਟਾਈਮ ਬਾਅਦ। ਦੇਖੋ ਟਰਾਲੀ ਦਾ ਰੰਗ ਰੋਗਨ, ਹਲੇ ਕਲੀਨਰ ਵੱਜਣਾ ਇਹਦੇ ਤੇ। ਤੇ ਥੋੜੇ ਜਿਹੇ ਇੱਕ ਰਾਤ ਫਿਰ ਲੇਟ ਚੱਲਿਆ ਹੋਣਾ ਕੰਮ ਸ਼ਨੀਵਾਰ, ਫਿਰ ਰਾਤ ਨੂੰ ਕਿੰਨੇ ਵਜੇ ਤੱਕ?
2 ਵਜੇ ਤੱਕ।
ਮੁੰਡੇ ਮਿਹਨਤੀ ਆ ਬਾਈ, ਐਵੇਂ ਨਹੀਂ, ਮੁੰਡੇ ਮਿਹਨਤ ਕਰਦੇ ਆ।
ਦੋ ਤਾਂ ਜਾਣੀ ਪੱਕਾ ਹੀ ਆ।
ਪੂਰੇ ਜੀ ਪੂਰੇ ਦਿਨ ਭਰ।
ਤੰਗ ਤਾਂ ਨਹੀਂ ਕਰਦਾ ਕੋਈ?
ਨੋ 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 ਨੋ,
ਤੁਹਾਨੂੰ ਕਿਹਾ ਤਾਂ ਫੋਰਚੂਨਰ ਖੜਾ ਦਿਓ, ਤੁਸੀਂ ਖੜਾਉਂਦੇ ਨਹੀਂ ਹੋ।
ਨਹੀਂ ਖੜਾਵਾਂਗੇ।
ਫੋਰਚੂਨਰ ਆਪਣੀ ਖੜਾਈ ਵੀ ਹੈ ਐਮਪੀ ਨੂੰ,
ਹਾਂ, ਹਾਸੀ ਮਜ਼ਾਕ ਚੱਲੀ ਜਾਂਦਾ।
ਐਮਪੀ ਖੜੀ ਵੀ ਆ।
ਬਾਕੀ ਬਈ ਤਿਆਰੀਆਂ ਚੱਲੀ ਜਾਂਦੀਆਂ ਨੇ ਮੇਲੇ ਦੀਆਂ ਤੇ ਕੋਸ਼ਿਸ਼ ਹੈ ਪੂਰੀ 100 ਤੋਂ 100% ਮੇਲਾ ਲਾਵਾਂਗੇ, ਬਠਿੰਡੇ ਵਾਲਾ ਤਾਂ ਲਾਵਾਂਗੇ ਹੀ ਲਾਵਾਂਗੇ।
ਬਿਲਕੁਲ ਜੀ।
ਤੇ ਅੱਗੇ ਵੀ ਜਿਹੜੇ ਹੋਰ ਵੀ ਸਾਡੇ ਪਿਛਲੀ ਵਾਰ ਜਿਵੇਂ ਸਾਹਨੇਵਾਲ ਦਾ, ਜੇ ਹੋਰ ਪਾਸੇ ਵੀ ਹੱਥ ਪੱਲਾ ਵੱਜਿਆ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਇੰਪਲੀਮੈਂਟ ਕਾਫੀ ਤਰ੍ਹਾਂ ਦੇ ਤਿਆਰ ਹੋਣ ਲੱਗ ਗਏ, ਉਹ ਸਾਰੇ ਆਪਾਂ ਨੇ ਤੁਹਾਨੂੰ ਤੁਹਾਡੇ ਦਰਮਿਆਨ ਵੀਡੀਓ ਰਾਹੀਂ ਤਾਂ ਦਿਖਾਉਂਦੇ ਰਹਿੰਦੇ ਆ। ਮੇਲੇ ਦਾ ਕਹਿਣ ਦਾ ਭਾਵ ਇੱਕ ਐਂ ਹੋ ਜਾਂਦਾ ਵੀ ਉੱਥੇ ਹਰ ਇੱਕ ਤਰ੍ਹਾਂ ਦੀ ਕੰਪਨੀ ਆਪਣੇ ਇੰਪਲੀਮੈਂਟ ਲੈ ਕੇ ਆਉਂਦੀ ਹੈ। ਰੂਟਾਵੇਟਰ ਤੇ ਦੇਖ ਲੈ ਨੀ, ਕਿੰਨੀ ਟੋਟਲੀ ਹਰੇਕ ਫਰਮ ਰੂਟਾਵੇਟਰ ਬਣਾਉਂਦਾ, ਹਰੇਕ ਨੇ ਐ ਨਹੀਂ ਹੈ ਵੀ ਸੇਮ ਟੂ ਸੇਮ, ਕੋਈ ਨਾ ਕੋਈ ਟਮਾਟਰ ਦਾ ਫਰਕ ਹੁੰਦਾ ਵਾ।
ਕੁਆਲਿਟੀ ਨਹੀਂ, ਫਰਕ ਹੁੰਦਾ ਹੀ ਹੈ ਕੋਈ।
ਤੇ ਉਹਦੇ ਹਿਸਾਬ ਨਾਲ ਹੁਣ ਜਿਵੇਂ ਅਸੀਂ ਟਰਾਲੀਆਂ, ਸਾਡਾ ਟਰਾਲੀ ਦਾ ਇੱਥੇ ਹੋਰ ਤਰ੍ਹਾਂ ਦਾ ਸਿਸਟਮ ਹੈ, ਟੈਂਕੀਆਂ ਬਹੁਤ ਬਣਾਉਂਦੇ ਆ। ਇੱਥੇ ਟੈਂਕੀ 'ਚ ਕੀ ਫਰਕ ਆ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਆ ਵੀ ਲੈ ਕੇ ਜਾਵਾਂਗੇ ਮੇਲੇ 'ਚ।
ਮੇਲੇ, ਹਾਂ, ਮੇਲੇ 'ਚ ਦੇਖਣ ਨੂੰ ਪਤਾ ਲੱਗਦਾ ਵੀ ਜ਼ਿਆਦਾਤਰ ਵੀ ਕੀ ਫਰਕ ਆ, ਹਨਾ।
ਬਸ ਬਸ, ਬਿਲਕੁਲ ਬਿਲਕੁਲ। ਤੇ ਇਹਦੇ ਤੇ ਹਲੇ ਹੋਣਾ ਉਹ ਦੂਜੀ ਗੰਨ ਵੀ ਲੱਗਣੀ ਹੈ, ਜਿਹੜੀ ਆਪਣਾ ਡੀਜ਼ਲ ਪਾਉਂਦੇ ਆਪਾਂ, ਉਹ ਵਾਲੀ ਗੰਨ ਲੱਗਣੀ ਹੈ ਇਹਦੇ ਤੇ। ਤੇ ਫੇਰ ਬਾਈ ਨੂੰ ਆਪਾਂ ਨੇ ਹੈਂਡ ਓਵਰ ਕਰਨੀ ਹੈ। ਇਹ ਜੌਂਡੀਅਰ ਬਣਾਤੀ ਹੈ ਨਾ ਬਾਈ ਬਾਈ ਕਹਿੰਦੀ ਦੁਨੀਆ।
ਜਿਵੇਂ ਪਹਿਲਾਂ ਆਪਾਂ, ਹਾਂ, ਜੌਂਡੀਅਰ। ਇੱਧਰ ਇਹ ਵੀ ਲਿਖਿਆ ਆਪਾਂ ਨੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਹੈਸ਼ਟੈਗ।
ਇੱਧਰ ਕੀ ਹੈ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ
ਪੇਂਟ ਕੁਆਲਿਟੀ ਪੂਰਾ ਸਪਾਰਕਲ ਕਲਰ ਰੱਖਣਾ ਜੀ।
ਹੂੰ
ਟਰਾਲੀ ਤਾਂ ਇਹਨਾਂ ਨੂੰ ਵੀ ਬਹੁਤ ਸੋਹਣਾ ਆ। ਤੁਸੀਂ ਬਿੱਡੀ ਜਾਂ ਦੂਜੇ ਲੋਡ ਕਰਤਾ?
ਇਹ ਨਿਊ ਮਾਡਲ ਆ ਗਈ।
ਇਹ ਕਸਟਮਰ ਕੋਈ ਰਿਕੁਆਇਰਮੈਂਟ ਮੰਗਦਾ ਕਿਵੇਂ?
ਇਹ ਕਸਟਮਰ ਦੀ ਰਿਕੁਆਇਰਮੈਂਟ।
ਮੈਂ ਤਾਂ ਹੀ ਕਹਿੰਦਾ ਇੱਥੋਂ ਨਹੀਂ ਸਿੱਧਾ ਲਿਆਂਦਾ ਹੁੰਦਾ ਆਪਣਾ ਧਾਮ ਜਾਮ, ਤੇ ਸਾਲਾ ਗਾਹਾਂ ਵਧਾਤਾ ਹਨਾ ਕੰਮ, ਪਰ ਮਾਲ ਬਹੁਤ ਪਾ ਲਈ ਜੀ।
ਹੋਰ ਉਹ ਜਿਵੇਂ ਕਸਟਮਰ ਕਹਿੰਦਾ, ਆਪਾਂ ਤੁਹਾਨੂੰ ਪਤਾ ਹੀ ਹੈ ਵੀ ਦੁਕਾਨਾਂ ਹਨਾ,
ਪਰ ਜਿਹੜੀ ਆਪਣੀ ਟਰਾਲੀ ਗਈ ਹੈ ਨਾ, ਹੋਲੈਂਡ ਪਿੱਛੇ ਇੰਨੀ ਕੁ ਫਿੱਟ ਪੈਂਦੀ ਆ ਉਹ। ਇੱਕ ਤਾਂ ਆਪਣਾ ਗਾਟਾ ਲੰਬਾ ਹੋ ਗਿਆ ਤਾਂ ਉਹ ਜਿੰਨਾ ਮਰਜ਼ੀ ਟਰੈਕਟਰ ਖੜਾ ਹੋਈ ਜਾਵੇ ਉਹਦਾ ਬਕਸਾ ਨਹੀਂ ਲੱਗਦਾ।
ਕੋਈ ਦਿੱਕਤ ਹੀ ਨਹੀਂ ਹੈਗੀ ਕਿਸੇ ਵੀ।
ਹਾਂ, ਜਿਹੜੀ ਆਪਣੀ ਅੱਗੇ ਵਿੱਢ ਵਾਲੀ ਹੈ ਉਹਦੇ ਉਰੇ ਜਾ ਕੇ ਫਸਦਾ ਫਿਰ ਹੋਲੈਂਡ ਦਾ ਬਕਸਾ।
ਉਹ ਫਿਰ ਫਸੂ ਵਧਮਾ ਹੋ ਗਿਆ, ਵਧਮਾ ਹੋ ਗਿਆ
ਇੱਕ ਤਾਂ ਹੋਲੈਂਡ ਦੀ ਹੁੱਕ ਆਪਾਂ, ਹਾਂ ਬਸ। ਬਾਕੀ ਬਾਈ ਬੁਕਿੰਗ ਕਰਵਾਉਣੀ ਹੈ, ਅਸੀਂ ਫੋਨ ਬਹੁਤ ਆਉਂਦੇ ਰਹਿੰਦੇ ਨੇ ਵੀ ਸਾਨੂੰ ਬਾਈ ਟਰਾਲੀ ਦੀ ਬੁਕਿੰਗ ਕਰ ਲਓ ਹਨਾ, ਬੁਕਿੰਗ ਕਰ ਲਓ, ਐਵੇਂ ਐਵੇਂ।
ਬਾਕੀ।
ਜਿੰਨਾ ਟਾਈਮ ਅਸੀਂ ਹਰ ਇੱਕ ਬੰਦੇ ਨੂੰ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਤੁਸੀਂ ਇੱਕ ਵਾਰ ਆਓ ਇੱਥੇ, ਆਪਣੀ ਅੱਖੀਂ ਦੇਖੋ ਪਹਿਲਾਂ ਚੀਜ਼ ਨੂੰ, ਬਾਅਦ ਵਿੱਚ ਗੱਲ ਕੁਝ ਹੋਰ ਹੋ ਜਾਂਦੀ ਹੈ। ਹੁਣ ਕਈ ਟਰਾਲੀਆਂ ਤਾਂ ਐਸੇ ਵੀ ਆਪਣੇ ਨਾਲ ਵੀਰ ਜੁੜੇ ਹੋਏ ਆ, ਉਹ ਇੱਥੇ ਤੱਕ ਆਏ ਵੀ ਨਹੀਂ, ਆਪਣੇ ਭਰੋਸੇ ਸਿਰ ਉਹਨਾਂ ਨੇ ਟਰਾਲੀਆਂ ਦੀ ਸਾਈ ਵੀ ਪਾਈ ਤੇ ਆਪਾਂ ਉਹਨਾਂ ਦੀ ਟਰਾਲੀ ਬਣਵਾ ਕੇ ਇੱਥੋਂ ਘਰ ਤੱਕ ਵੀ ਪਹੁੰਚਾਈਆਂ ਨੇ। ਇਹੋ ਜਿਹੀਆਂ ਵੀ ਫੈਮਿਲੀ ਜੁੜੀਆਂ ਹੋਈਆਂ। ਬਾਕੀ ਹੁਣ ਜਿਉਂ ਜਿਉਂ ਸਮੇਂ ਦੇ ਹਿਸਾਬ ਨਾਲ ਸਾਨੂੰ ਵੀ ਐਂ ਹੁੰਦਾ ਵੀ ਚਲੋ ਇਹ ਵੀ ਕੋਈ ਹਲੇ ਟਰੈਕਟਰ ਲੈਣਾ ਸੌਖਾ ਹੁਣ ਦੇ ਟਾਈਮ 'ਤੇ ਟਰੈਕਟਰ ਲੈਣਾ ਸੌਖਾ, ਇਹ ਲੈਣੀ ਬਹੁਤੀ ਔਖੀ ਹੈ।
ਇਹ ਬਹੁਤ ਹੋ ਗਈ।
ਟਰੈਕਟਰ ਦਾ ਤਾਂ ਬੰਦਾ ਲੱਖ 2 ਲੱਖ ਭਰ ਕੇ ਚੱਲ 4 ਲੱਖ ਭਰ ਕੇ ਬਾਕੀ ਇਹਦੇ ਤੇ ਫਿਰ ਉਹ ਸਮੱਸਿਆ ਨਹੀਂ, ਇਹ ਤਾਂ ਪੂਰੀ ਕੈਸ਼ ਹੋਣੀ ਆ, 5-6 ਲੱਖ ਤੋਂ ਘੱਟ ਹੋਣੀ ਟਰਾਲੀ ਬਣਦੀ ਹੁਣ।
ਲੈ ਲੈਂਦਾ ਪੂਰੀ ਕੈਸ਼ ਹੋਣੀ ਹੈ। ਹੁਣ ਕੱਲ੍ਹ ਨੂੰ ਇਹਦੀ ਵੀ ਡਿਲੀਵਰੀ ਹੈ, ਇੱਕ ਆ ਵੀ ਜਾ ਰਹੀ ਹੈ।
ਕੱਲ੍ਹ ਨੂੰ ਇਹ ਵੀ ਜਾ ਰਹੀ ਹੈ। ਇੱਕ ਉਹ ਨਾਗਰਾ ਫਾਰਮ, ਇਹ ਕਿੱਥੇ ਕਿੱਥੇ ਜਾ ਰਹੀ ਹੈ?
ਇਹ ਆਪਣੀ ਜਾ ਰਹੀ ਹੈ ਲਾਹੌਰਾਂ ਨਾਭੇ ਕੋਲ।
ਇਹ ਨਾਪੇ ਕੋਲ ਜੌਂਡੀਅਰ ਦੀ ਲੱਗਦੀ ਹੈ, ਇਹ ਜੌਂਡੀਅਰ ਵਾਲੀ ਹੈ ਨਾ,
ਇਹ ਹਾਂ, ਇਹ ਜੌਂਡੀਅਰ, ਇਹ ਜਾ ਰਹੀ ਹੈ ਆਪਣੀ ਸੰਗਰੂਰ ਦੇ ਜ਼ਿਲ੍ਹੇ 'ਚ।
ਉਹ ਮੈਸੀ ਵਾਲੀ ਲੱਗਦੀ ਹੈ, ਤਾਂ ਹੀ ਮੈਸੀ ਵਾਲੀ।
ਹਾਂ, ਉਹ ਸੰਗਰੂਰ ਜ਼ਿਲ੍ਹੇ 'ਚ ਜਾ ਰਹੀ ਹੈ।
ਅੱਛਾ, ਸੰਗਰੂਰ ਦਾ ਨਾ,
ਤੇ ਉਹ ਤੋਂ ਬਾਅਦ ਪਰਸੋਂ ਚੌਥੇ ਨੂੰ ਆ ਕੱਢ ਦਾਂਗੇ ਨਾਲ ਚੱਲੀ ਜਾਂਦਾ ਰੂਟੀਨ ਵਾਈਜ਼।
ਠੀਕ ਹੈ, ਚੱਲੀ ਜਾਂਦਾ ਉਹ। ਫਿਰ ਜਾਨੂੰ ਆ ਮੇਰੇ ਵਾਲੀ ਦਾ ਨੰਬਰ ਆ ਜਾਂਦਾ ਟਰਾਲੀ ਦਾ ਬਸ ਆ।
ਇਹਦਾ ਆਪਾਂ ਮੇਲੇ ਲਈ ਵੀ ਆਊ।
ਉਹ ਤੁਸੀਂ ਪਾ ਦਿਓ ਟਾਇਰ, ਕਿਤੇ ਪਏ ਪਏ ਖੁਸ਼ਕ ਹੋ ਜਾਣ ਇਹ ਹੈ ਮਨੀ।
ਨਾ ਨਾ, ਪਾਵਾਂਗੇ ਜੀ, ਇਹਦਾ ਰਿਮ ਤਿਆਰ ਹੋ ਰਿਹਾ ਸਪੈਸ਼ਲ।
ਤੁਸੀਂ ਚੱਕ ਕੇ ਕਦੇ ਵਿਚਾਰਿਆਂ ਨੂੰ ਉਧਰ ਨੂੰ ਪਲਟੀ ਵੀ ਕਰ ਦਿੰਦੇ, ਕਦੇ ਉਧਰ ਨੂੰ ਪਲਟੀ ਕਰ ਦਿੰਦੇ ਆ।
ਤੂੰ ਬਾਈ ਦੇ ਜਦ ਕਿਤੇ
ਰਿਮ ਤਾਂ ਆ ਗਿਆ ਦੇਖ ਨਾ, ਹਿੱਸੇ ਤਾਂ
ਨਾ ਨਾ, ਇਹ ਕਿੱਥੇ ਆ?
ਹੂੰ ਜਦ ਕਿਤੇ ਐਡਾ ਰੋਡ, ਐਡਾ ਟਾਇਰ ਉਹ ਰੋਡ ਤੇ ਜਾਊ ਬਠਿੰਡੇ ਵਾਲੇ ਤੇ।
ਆ, ਹਿੱਸੇ ਤਾਂ ਆ ਗਏ, ਸ਼ੌਂਕ ਦਾ ਜਾਊਗਾ।
ਮਾਰਾ ਗੁੱਡੀ ਨਹੀਂ ਛੱਡਦਾ ਜਾਊ ਇਹ ਉੱਥੇ ਕੰਕਰੀਟ ਵਾਲੇ ਦੇ।
ਹਾਂ, ਮੈਂ ਕਹਿੰਦਾ ਸੜਕਾਂ ਪੜਦਾ ਜਾਊ ਇਹ, ਸੜਕਾਂ ਪੜਦਾ ਜਾਊ, ਧੂੜਾਂ ਪੜਦਾ ਜਾਊ ਇਹ।
ਲੈ, ਉਹ ਅਸਲ ਵਿੱਚ ਨਾ ਰਿਮ ਤਿਆਰ ਹੋ ਰਹੇ ਆ, ਸਪੈਸ਼ਲ ਕਰਾ ਰਹੇ ਆ ਤਿਆਰ ਰਿਮ।
ਕੱਲ੍ਹ ਨੂੰ ਕਹਿੰਦਾ ਸੰਡੀ, ਕਹਿੰਦਾ ਕੱਲ੍ਹ ਨੂੰ, ਕੱਲ੍ਹ ਨੂੰ ਕਹਿੰਦਾ ਕੱਲ੍ਹ ਨੂੰ ਮਿਲਦੇ ਆ। ਰਿਮ ਵੀ ਸਾਲਾ ਕਿਹੜਾ ਛੋਟਾ, ਇਕੱਲੇ ਬੰਦੇ ਦਾ ਰਿਮ ਵੀ ਨਹੀਂ ਚੱਕ ਹੋਣਾ ਇਹਦਾ, ਰਿਮ
ਨਾ ਹੀ ਚੱਕ ਹੋਣਾ।
ਨਹੀਂ ਚੱਕਦਾ ਹੋਣਾ।
ਹੈਵੀ ਰਿਮ ਹੋਊਗਾ। ਬਾਕੀ ਚਲੋ ਜਿਉਂ ਜਿਉਂ ਬਣੀ ਜਾਣੀ ਆ ਆਪਾਂ ਉਵੇਂ ਤੁਹਾਨੂੰ ਦਿਖਾਉਂਦੇ ਰਹਾਂਗੇ ਕਿਸੇ ਹੱਦ ਤੱਕ, ਬਾਕੀ ਫੁੱਲ ਐਂਡ ਫਾਈਨਲ ਦੇ ਦਿਖਾਵਾਂਗੇ। ਲਓ ਜੀ ਮਿੱਤਰੋ, ਟਿੱਪਰ ਵਾਡੀ ਟਰਾਲੀ ਤਿਆਰ ਹੋ ਰਹੀ ਹੈ ਆਪਣੀ। ਤੁਸੀਂ ਨਾਮ ਨੰਬਰ ਦੇਖ ਲਿਆ ਉੱਪਰ ਆਪਣਾ। ਇਹ ਸਿੰਗਰ ਨਹੀਂ, Dilpreet Dhillon ਆਪਣੀ ਟਰਾਲੀ ਤਿਆਰ ਹੋ ਰਹੀ ਹੈ। ਇਹ ਟਰਾਲੀ ਪਹਿਲੀ ਤਿਆਰ ਹੋਣੀ ਹੈ, ਚਾਹੇ ਪੰਜਾਬ ਦੀ ਕਹਿ ਲਓ। ਇਹਦੇ 'ਚ ਇਹ DOUBLE ਹਿੱਸੇ 'ਚ ਤਿਆਰ ਹੋਣੀ ਹੈ। ਹਲੇ ਝੂਲਾ ਟਾਈਪ ਹੋਣਾ ਨਹੀਂ ਹੋਣਾ ਉਹ ਡਿਸਾਈਡ ਕਰਨਾ ਹਲੇ। ਇਹ ਸਿੰਗਲ ਸ਼ੀਟ ਦੇ ਵਿੱਚ ਇਹ ਟਰਾਲੀ ਆਪਣੀ ਹਲੇ ਸਿਰਫ ਪ੍ਰਾਈਮਰ ਤੇ ਆਈ ਹੈ। ਕੋਸ਼ਿਸ਼ ਕਰਾਂਗੇ ਮੇਲੇ ਤੇ ਵੀ ਲੈ ਕੇ ਜਾਵਾਂਗੇ ਇਹਨੂੰ। ਤੇ ਬਾਈ GULAB SIDHU ਦੀ ਇੱਧਰ ਟੈਂਕੀ ਤਿਆਰ ਹੋਈ ਆ। ਪਹੁੰਚੇ ਮੈਂ ਮੁੰਡੇ ਗਰੁੱਪ ਸੋਹਲੀ ਤੋਂ, ਆਪਣੇ ਭਰਾਵਾਂ ਦੀ ਫੈਕਟਰੀ ਹੈ ਬਹੁਤ ਬੜੇ ਲੈਵਲ ਦੀ। ਟਰਾਲੀਆਂ ਮਾਰੋ ਨਹੀਂ ਉਹ ਤੱਕ ਹਰ ਇੱਕ ਤਰ੍ਹਾਂ ਦੇ ਇੰਪਲੀਮੈਂਟ, ਚਾਹੇ ਰੂਟਾਵੇਟਰ ਚਾਹੇ ਟਿੱਲਰ, ਸਭ ਤਰ੍ਹਾਂ ਦੇ ਆਪਾਂ ਇੱਥੋਂ ਲੈ ਕੇ ਜਾਂਦੇ ਹਾਂ, ਇੱਥੇ ਹੀ ਆਪਣੇ ਤਿਆਰ ਹੁੰਦੇ ਆ। ਤੇ ਆ ਹੁਣ ਸਭ ਤੋਂ ਪਹਿਲੀ ਟਰਾਲੀ ਆਪਣੇ ਕੋਲ ਇਹ ਵੀ ਪਹਿਲੀ ਜਾ ਰਹੀ ਹੈ ਟਿੱਪਰ ਵਾਡੀ ਵਾਲੀ, ਕਿਉਂਕਿ ਟਰਾਲੀਆਂ ਦੇ ਵਿੱਚ ਹੁਣ ਤੱਕ ਆਪਾਂ ਆਹ ਸਾਰੇ ਡਿਜ਼ਾਈਨ ਜਿਹੜੇ ਦੇਖਦੇ ਆਏ ਆ, ਉਹ ਪਹਿਲਾ ਡਿਜ਼ਾਈਨ ਹੋਊਗਾ ਚੇਂਜ ਪੂਰਾ। ਟਰਾਲੀ ਰੇਟ ਦੇ ਵਿੱਚ ਵੀ ਘੱਟ ਆਊਗੀ, ਟਰਾਲੀ ਵਜਨ ਦੇ ਵਿੱਚ ਵੀ ਘੱਟ ਆਊਗੀ, ਟਰਾਲੀ ਗੜੂਗੀ ਵੀ ਘੱਟ, ਕਿਉਂਕਿ DOUBLE ਧੁਰੇ ਵਾਲੇ। ਅੱਜ ਤੁਹਾਨੂੰ ਟਾਇਰ ਦਿਖਾ ਕੇ ਫਟਾਫਟ ਦਿਖਾਣੇ ਡੀਨ ਫੁੱਟੇ ਮੈਂ ਟਾਇਰ ਪ੍ਰੀਤ ਦੇਖੋ ਪਹਿਲਾਂ ਤੁਸੀਂ ਟਾਇਰ ਦਾ ਦੇਖੋ, ਡਾਇਆ ਘੱਟੋ ਘੱਟ 2 ਫੁੱਟ ਚੌੜਾ ਟਾਇਰ ਪੈਣਾ, 4 ਟਾਇਰ ਪੈਣੇ ਆ। DOUBLE ਹਿੱਸੇ 'ਚ ਟਰਾਲੀ ਹੋਊਗੀ, DOUBLE ਹਿੱਸੇ ਟਰਾਲੀ। ਸੋ ਬਾਕੀ ਜਿਉਂ ਜਿਉਂ ਟਰਾਲੀ ਬਣੂਗੀ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਬਣ ਗਈ।